ਅੱਜ ਰੂਪਨਗਰ ਨੰਗਲ ਚੌਂਕ ਵਿਖੇ ਇਲਾਕੇ ਦੇ ਮੋਹਤਬਰ ਸਰਪੰਚਾਂ, ਕਿਸਾਨ ਆਗੂਆਂ ਵੱਲੋਂ ਸਰਕਾਰੇ ਖਾਲਸਾ ਫੈਡਰੇਸ਼ਨ ਦੇ ਆਗੂ ਰੂਪਨਗਰ ਨੰਗਲ ਚੌਂਕ ਫਾਟਕਾਂ ਨੂੰ ਬੰਦ ਕਰਨ ਦੇ ਰੋਸ ਵਜੋਂ ਰੂਪਨਗਰ ਨੰਗਲ ਚੌਂਕ ਵਿਖੇ ਇਕੱਠੇ ਹੋਏ। ਇਹਨਾਂ ਆਗੂਆਂ ਨੇ ਕਿਹਾ ਕਿ ਰੇਲਵੇ ਪ੍ਰਸ਼ਾਸਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਫਾਟਕਾਂ ਨੂੰ ਬੰਦ ਨਾ ਕੀਤਾ ਜਾਵੇ। ਜੇਕਰ ਇਹ ਫਾਟਕ ਬੰਦ ਹੁੰਦੇ ਹਨ ਤਾਂ ਇਸ ਨਾਲ ਇਲਾਕੇ ਦੇ ਲੋਕਾਂ ਨੂੰ ਵੱਡਾ ਨੁਕਸਾਨ ਹੋਵੇਗਾ, ਜਿਸ ਨਾਲ ਜਿੱਥੇ ਕਿਸਾਨੀ ਵਾਹਨਾਂ ਤੇ ਗੰਨੇ ਦੀਆਂ ਟਰਾਲੀਆਂ ਨੂੰ ਨੈਸ਼ਨਲ ਹਾਈਵੇ ਤੇ ਚੜ੍ਹਨ ਲੱਗੇ ਵੱਡਾ ਖਤਰਾ ਹੈ, ਉੱਥੇ ਹੀ ਵਿਦਿਆਰਥੀਆਂ, ਸਕੂਲੀ ਬੱਚਿਆਂ ਤੇ ਹਰ ਲੋਕਾਂ ਨੂੰ ਨੈਸ਼ਨਲ ਹਾਈਵੇ ਤੇ ਚੜ੍ਹਨ ਲੱਗੇ ਵੱਡੇ ਹਾਦਸਿਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ, ਕਿਉਂਕਿ ਪਿਛਲੇ ਕਈ ਦਹਾਕਿਆਂ ਤੋਂ ਇਹ ਸੜਕ ਰੂਪਨਗਰ ਚੋਂ ਹੁੰਦੀ ਹੋਈ ਹਿਮਾਚਲ ਜਾਣ ਵਾਲੇ ਰਾਹਗੀਰਾਂ ਲਈ ਅਤੇ ਹਿਮਾਚਲ ਤੋਂ ਵਾਪਸੀ ਪੰਜਾਬ ਵਿੱਚ ਐਂਟਰ ਹੋ ਕੇ ਚੰਡੀਗੜ੍ਹ, ਅੰਬਾਲਾ ਜਾਣ ਲਈ ਵਰਤੀ ਜਾਂਦੀ ਸੀ। ਜਦੋਂ ਇਸ ਜਗ੍ਹਾ ਤੇ ਓਵਰਬ੍ਰਿਜ ਬਣਿਆ ਤਾਂ ਉਸ ਤੋਂ ਬਾਅਦ ਇਹਨਾਂ ਫਾਟਕਾਂ ਦੀ ਵਰਤੋਂ ਸਿਰਫ ਇਲਾਕੇ ਦੇ ਪਿੰਡਾਂ ਦੇ ਲੋਕ ਅਤੇ ਰੋਪੜ ਸ਼ਹਿਰ ਦੇ ਲੋਕ ਆਵਾਜਾਈ ਲਈ ਕਰਦੇ ਹਨ। ਇਸ ਲਈ ਇਹਨਾਂ ਫਾਟਕਾਂ ਨੂੰ ਪੱਕੇ ਤੌਰ ਤੇ ਬੰਦ ਨਾ ਕੀਤਾ ਜਾਵੇ ਅਤੇ ਜੇਕਰ ਫਿਰ ਵੀ ਪ੍ਰਸ਼ਾਸਨ ਜਾਂ ਰੇਲਵੇ ਪ੍ਰਸ਼ਾਸਨ ਵੱਲੋਂ ਇਹਨਾਂ ਫਾਟਕਾਂ ਨੂੰ ਬੰਦ ਕੀਤਾ ਜਾਂਦਾ ਹੈ ਤਾਂ ਇਲਾਕੇ ਦੇ ਲੋਕ ਇਕੱਠੇ ਹੋ ਕੇ ਵੱਡਾ ਸੰਘਰਸ਼ ਕਰਨਗੇ। Mera Punjab News ਲਈ ਲਾਡੀ ਖਾਬੜਾ ਦੀ ਰਿਪੋਰਟ।
ਮੈਂ ਜੀ ਸਰਕਾਰੀ ਖਾਲਸਾ ਫੈਡਰੇਸ਼ਨ ਤੋਂ ਕੁਲਵੰਤ ਸਿੰਘ ਸੈਣੀ। ਵੀਰ ਜੀ, ਗੱਲ ਇਹ ਹੈ ਕਿ ਜਿਹੜਾ ਇਹ ਰੋਡ ਹੈ, ਇਹ ਰੋਪੜ ਤੋਂ ਜਿਹੜਾ ਘਾੜ ਏਰੀਆ ਹੈ, ਇੱਥੇ 40-45 ਪਿੰਡ ਤਾਂ ਜਿਹੜੇ ਘਾੜ ਇਲਾਕੇ ਦੇ ਆ, ਉਸ ਤੋਂ ਅੱਗੇ ਜਾ ਕੇ ਇਹ ਪੀਜੀਆਈ ਤੱਕ ਜਾਂਦਾ ਰੋਡ ਔਰ ਲਗਭਗ 150 ਪਿੰਡ ਇਸ ਰੋਡ ਨਾਲ ਕੰਟੈਕਟ ਹੁੰਦਾ ਜਾ ਕੇ। ਔਰ ਜਿਹੜਾ ਇਹ ਏਰੀਆ ਹੈ, ਇਹ ਕਿਸਾਨੀ ਨਾਲ ਜੁੜਿਆ ਹੋਇਆ। ਇੱਥੇ ਜੀਰੀ ਦੀ ਔਰ ਕਮਾਦ ਦੀ ਜਿਹੜੀ ਖੇਤੀ ਜ਼ਿਆਦਾਤਰ ਹੁੰਦੀ ਹੈ, ਜਿਸ ਨਾਲ ਬੜੇ ਬੜੇ ਟਰਾਲੇ ਭਰੇ ਜਾਂਦੇ ਆ। ਔਰ ਜਿਹੜੇ ਦੂਸਰੇ ਉਹ ਆ ਫਾਟਕ ਹੈ, ਇਹਨਾਂ ਦਾ ਲਾਂਘਾ ਬਹੁਤ ਤੰਗ ਹੈ। ਉੱਥੇ ਨੂੰ ਬੜੇ ਬੜੇ ਜਿਹੜੇ ਟਰਾਲੇ ਆ ਗੰਨੇ ਦੇ ਭਰੇ ਹੋਏ, ਉਹ ਨਹੀਂ ਲੰਘ ਸਕਦੇ। ਇਹ ਚੌੜਾ ਫਾਟਕ ਹੈ, ਜੇ ਇਹ ਬੰਦ ਹੋ ਗਿਆ ਤਾਂ ਜਿਹੜਾ ਗੰਨੇ ਦਾ ਟਰਾਲਾ ਭਰਿਆ ਹੋਇਆ, ਉਹ ਜਦੋਂ ਫਲਾਈਓਵਰ ਤੇ ਚੜੂਗਾ ਤਾਂ ਉੱਥੇ ਐਕਸੀਡੈਂਟ ਹੋਣ ਦੇ 100% ਚਾਂਸ ਹੈ। ਇਸ ਕਰਕੇ ਜਿਹੜਾ ਇਹ ਲਾਂਘਾ ਇਹ ਖੁੱਲ੍ਹਾ ਰਹਿਣਾ ਚਾਹੀਦਾ।
ਕੀ ਕਰਦੇ ਹੋ ਵੀ ਜੇਕਰ
ਬੇਨਤੀ ਨਹੀਂ ਸੀ ਅਸੀਂ ਕਰਦੇ, ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ, ਬੇਨਤੀ ਨਹੀਂ, ਚੇਤਾਵਨੀ ਦਿੰਦੇ ਹਾਂ ਕਿ ਅਗਰ ਜੇ ਇਹ ਫਾਟਕ ਬੰਦ ਕੀਤਾ ਗਿਆ ਤਾਂ ਇੱਥੇ ਅਸੀਂ ਜਿਹੜਾ ਰੇਲਵੇ ਟਰੈਕ ਵੀ ਜਾਮ ਕਰਾਂਗੇ ਤੇ ਹੋਰ ਵੀ ਇਲਾਕੇ ਦੇ ਲੋਕਾਂ ਨੂੰ ਇਕੱਠਾ ਹੋ ਕੇ ਬੜਾ ਸੰਘਰਸ਼ ਵਿੱਢਾਂਗੇ ਜੇ ਇਹ ਫਾਟਕ ਬੰਦ ਹੁੰਦਾ ਹੈ।
ਹਾਂਜੀ, ਕੱਲ੍ਹ
ਰੇਲਵੇ ਵਿਭਾਗ ਦੇ ਵੱਲੋਂ ਇੱਥੇ ਦੋ ਪੁਲਿਸ ਮੁਲਾਜ਼ਮ ਲਗਾ ਕੇ ਰੇਲਵੇ ਗੇਟ ਨੰਬਰ 44A/B, ਜੋ ਕਿ ਨੰਗਲ ਚੌਂਕ ਦੇ ਵਿੱਚ ਸਥਿਤ ਹੈ, ਇਸ ਨੂੰ ਬੰਦ ਕਰਨ ਦਾ ਪੂਰਾ ਰੇਲਵੇ ਵਿਭਾਗ ਵੱਲੋਂ ਯਤਨ ਕੀਤਾ ਗਿਆ, ਪਰ ਲੋਕਾਂ ਦਾ ਇਕੱਠ ਦੇਖਦੇ ਹੋਏ, ਲੋਕਾਂ ਦੀ ਏਕਤਾ ਦੇਖਦੇ ਹੋਏ ਉਹਨਾਂ ਨੇ ਕੱਲ੍ਹ ਟੈਂਪਰੇਰੀ ਤੌਰ ਤੇ ਇਸ ਨੂੰ ਫੇਰ ਬਹਾਲ ਕੀਤਾ। ਲੋਕਾਂ ਨੇ ਨਾਲ ਹੋ ਕੇ ਬਹਾਲ ਕਰਾਇਆ ਔਰ ਜੋ ਇਹ ਫਾਟਕ ਹੈਗਾ।
ਇਹ ਕੀ ਕਾਰਨ ਕੀ ਹੈ, ਕਿਉਂ ਬਾਰ-ਬਾਰ ਬੰਦ ਕਿਉਂ ਕੀਤਾ ਜਾ ਰਿਹਾ? ਕੀ ਸਮੱਸਿਆ ਕੀ ਆਂਦੀ ਹੈ? ਕੀ ਮੈਨ ਪਾਵਰ ਦੀ ਸਮੱਸਿਆ ਰੇਲਵੇ ਦੇ ਵਿੱਚ ਜਾਂ ਕੋਈ ਅਧਿਕਾਰੀ ਚਾਹੁੰਦੇ ਨੇ ਵੀ ਇਹ ਬੰਦ ਹੋ ਜਾਵੇ?
ਰੇਲਵੇ ਅਧਿਕਾਰੀ ਤਾਂ ਇਹੀ ਚਾਹੁੰਦੇ ਨੇ ਜੀ ਕਿ ਸਾਡੀ ਰੇਲਵੇ ਲਾਈਨ ਚੱਲਣੀ ਚਾਹੀਦੀ ਹੈ, ਉਸ ਤੋਂ ਬਾਅਦ ਪਬਲਿਕ ਕਿਤੇ ਵੀ ਜਾਵੇ। ਸਵਾਲ ਇਹ ਹੈਗਾ ਵੀ ਜਿਸ ਵੇਲੇ ਇਹ ਰੇਲਵੇ ਗੇਟ ਲੱਗਿਆ ਸੀਗਾ, ਉਸ ਟਾਈਮ ਰੋਪੜ ਦੇ ਵਿੱਚ ਜਿਹੜਾ ਰੇਲਵੇ ਟ੍ਰੈਫਿਕ ਸੀਗਾ ਉਹ ਬਹੁਤ ਲਿਮਟਿਡ ਸੀਗਾ ਔਰ ਜਿਹੜੀ ਇਹ ਰੋਡ ਹੈ ਇਹ ਨੈਸ਼ਨਲ ਹਾਈਵੇ ਉਸ ਵੇਲੇ ਨਹੀਂ ਸੀਗੀ ਤੇ ਅੱਜ ਦੀ ਡੇਟ ਦੇ ਵਿੱਚ ਇਹਨੂੰ ਨੈਸ਼ਨਲ ਹਾਈਵੇ ਬਣਾ ਦਿੱਤਾ ਗਿਆ। ਔਰ ਸਭ ਤੋਂ ਵੱਡੀ ਖਾਸੀਅਤ ਦੀ ਗੱਲ ਇਹ ਹੈ ਕਿ ਇਸ ਰੋਡ ਦੇ ਉੱਤੋਂ ਤਮਾਮ ਟ੍ਰੈਫਿਕ ਲੰਘ ਕੇ, ਭਾਵੇਂ ਉਹ J&K ਹੈ, ਭਾਵੇਂ ਉਹ ਹਿਮਾਚਲ ਹੈ, ਭਾਵੇਂ ਉਹ ਲੇਹ ਲਦਾਖ ਹੈ, ਸਾਰਾ ਇੱਥੇ ਨੂੰ ਜਾਂਦਾ ਸੀਗਾ। ਹੁਣ ਜਦੋਂ ਅੱਜ ਤੋਂ 8 ਕੁ ਸਾਲ ਪਹਿਲਾਂ ਇਹਨਾਂ ਨੇ ਇਸ ਫਲਾਈਓਵਰ ਦਾ ਨਿਰਮਾਣ ਕੀਤਾ ਹੈ, ਤਾਂ ਇਹਨਾਂ ਨੇ ਫਲਾਈਓਵਰ ਇੱਕ ਪਾਸੇ ਲਗਾਇਆ, ਫਾਟਕ ਇੱਕ ਪਾਸੇ ਰਹਿ ਗਿਆ। ਤਾਂ ਉਸ ਤੋਂ ਬਾਅਦ ਇਹ ਆਪਣੇ ਹੀ ਇੱਕ ਕਲੇਮ ਕਰਦੇ ਆ ਕਿ ਜੀ ਅਸੀਂ ਫਲਾਈਓਵਰ ਲਗਾਤਾ, ਲੇਕਿਨ ਇਸ ਫਲਾਈਓਵਰ ਦਾ ਰੋਪੜ ਸ਼ਹਿਰ ਨੂੰ, ਜੋ ਪ੍ਰੋਪਰ ਸਾਡਾ ਘਾਟ ਦਾ ਇਲਾਕਾ ਹੈ, ਜਿਹਦੇ ਤੇ 42 ਪਿੰਡ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਮੰਨੇ ਹੋਏ ਨੇ, ਜਿਹੜੇ 42 ਪਿੰਡ ਇਹਦੇ ਤੇ ਚੱਲਦੇ ਨੇ, ਉਹ 42 ਪਿੰਡਾਂ ਨੂੰ ਇਹ ਰਸਤਾ ਚੱਲਦਾ ਹੈ ਔਰ ਇਹ ਰਸਤੇ ਦੇ ਬੰਦ ਹੋਣ ਦੇ ਨਾਲ 42 ਪਿੰਡਾਂ ਦਾ ਜਿਹੜਾ ਭਵਿੱਖ ਹੈ ਉਹ ਇੱਕਦਮ ਖਤਰੇ ਦੇ ਵਿੱਚ ਹੈ।
ਜੇਕਰ ਇਹ ਫਾਟਕ ਬੰਦ ਕਰਨੇ ਤਾਂ ਇਹਦੇ ਉੱਪਰ ਓਵਰਬ੍ਰਿਜ ਬਣਾਉਣਾ ਚਾਹੀਦਾ ਜਿਹੜਾ ਕਿ ਸ਼ਹਿਰ ਨਾਲ ਕਨੈਕਟਡ ਹੋਵੇ ਸਿੱਧਾ।
ਦੇਖੋ, ਇਸ ਤਰ੍ਹਾਂ ਹੈ ਜੀ, ਜਿੱਥੇ ਤੱਕ ਓਵਰਬ੍ਰਿਜ ਬਣਾਉਣ ਦਾ ਸਵਾਲ ਹੈ, ਓਵਰਬ੍ਰਿਜ ਤਾਂ ਇਹ ਕਹਿ ਰਹੇ ਜੀ ਅਸੀਂ ਬਣਾ ਚੁੱਕੇ ਹਾਂ, ਲੇਕਿਨ ਸਾਡੀ ਜਿਹੜੀ ਡਿਮਾਂਡ ਹੈ, ਸਾਡਾ ਵਨ ਪੁਆਇੰਟ ਪ੍ਰੋਗਰਾਮ ਹੈ, ਉਹ ਇਹ ਹੈਗਾ, ਇਹ ਰੋਪੜ ਸ਼ਹਿਰ ਹੈ, ਇਹ ਦੋ ਨਹਿਰਾਂ ਦੇ ਦਰਮਿਆਨ 'ਚ ਵਸਿਆ ਹੋਇਆ ਸ਼ਹਿਰ ਹੈ ਔਰ ਇੱਥੇ ਨਾ ਤਾਂ ਕੋਈ ਹੋਰ ਪ੍ਰੋਵੀਜ਼ਨ ਹੋ ਸਕਦੀ ਹੈ, ਨਾ ਇੱਥੇ ਕਿਸੇ ਕਿਸਮ ਦਾ ਕੋਈ ਫਲਾਈਓਵਰ ਜਾਂ ਅੰਡਰਬ੍ਰਿਜ ਬਣ ਸਕਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਅਸੀਂ ਨਹੀਂ ਚਾਹਾਂਗੇ ਕਿ ਇੱਥੇ ਕੁਝ ਹੋਰ ਕੰਸਟਰਕਸ਼ਨ ਹੋਵੇ। ਇੱਥੇ ਜੋ ਕੁਝ ਆਲਰੇਡੀ ਹੈ, ਜੋ ਸਿਚੁਏਸ਼ਨ ਹੈਗੀ ਹੈ, ਜੋ ਹਾਲਾਤ ਹੈ, ਉਹਦੇ ਮੁਤਾਬਕ ਇੱਥੇ ਰੋਡ he from the very beginning ਚੱਲਦੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੱਲਣੀ ਚਾਹੀਦੀ ਹੈ।
ਮਤਲਬ ਜਿਸ ਤਰ੍ਹਾਂ ਪਿਛਲੇ 50 ਸਾਲਾਂ ਤੋਂ ਜਾਂ 60 ਸਾਲਾਂ ਤੋਂ ਇਹ ਸੜਕ ਚੱਲ ਰਹੀ ਹੈ?
ਨਹੀਂ, ਜਿਸ ਦਿਨ ਦਾ ਇਹ ਮੁਲਕ ਆਜ਼ਾਦ ਹੋਇਆ ਜਾਂ ਇਹ ਮੁਲਕ ਬਣਿਆ ਜਾਂ ਇਹ ਭਾਖੜਾ ਡੈਮ ਬਣਿਆ, ਉਸ ਦਿਨ ਤੋਂ ਹੀ ਇਹ ਸੜਕ ਚੱਲਦੀ ਹੈ।
1927 ਤੇ ਚੱਲ
ਉਸ ਟਾਈਮ ਤੋਂ ਹੀ ਚੱਲਦੀ ਹੈ, ਜਦ ਤੋਂ ਇਹ ਟਰੈਕ ਵਿਛਿਆ, ਜਦ ਤੋਂ ਇਹ ਸੜਕ ਚੱਲ ਰਹੀ ਹੈ। ਇਸ ਕਰਕੇ ਇਸ ਸੜਕ ਨੂੰ ਚੱਲਣਾ ਹੀ ਸਾਡੇ ਇਲਾਕੇ ਦੀ ਭਲਾਈ ਉਸੇ ਗੱਲ ਦੇ ਵਿੱਚ ਹੈ, ਕਿਉਂਕਿ ਸਾਰਾ ਸ਼ਹਿਰ ਜਿਹੜੀ ਵੀ ਕੋਈ ਸੁਵਿਧਾ ਲੈਣ ਵਾਸਤੇ ਕਿਸੇ ਪਿੰਡ ਦੇ ਇਲਾਕੇ ਦੇ ਬੰਦੇ ਨੇ ਆਉਣਾ ਹੈ, ਉਹਨੇ ਇਸ ਗੇਟ ਤੋਂ ਹੀ ਸ਼ਹਿਰ ਦੀ ਆਮਦ ਹੈ, ਇੱਥੋਂ ਹੀ ਐਂਟਰ ਕਰਨਾ ਹੈ, ਇੱਥੋਂ ਹੀ ਹਸਪੀਟਲ ਜਾਣਾ ਹੈ, ਇੱਥੋਂ ਹੀ ਕਾਲਜ ਜਾਣਾ ਹੈ, ਇੱਥੋਂ ਹੀ ਸਕੂਲ ਜਾਣਾ ਹੈ, ਇੱਥੋਂ ਹੀ ਸਾਰੀਆਂ ਸੁਵਿਧਾ ਇੱਥੋਂ ਹਾਸਲ ਹੁੰਦੀਆਂ। ਸੋ ਇਸ ਕਰਕੇ
ਲੋਕਾਂ ਦੇ ਦੁਕਾਨਦਾਰ ਵੀ ਹੈ, ਰੁਜ਼ਗਾਰ ਵੀ ਜੁੜਿਆ ਹੋਇਆ ਲੋਕਾਂ ਦਾ ਇਹਦੇ ਨਾਲ।
ਬਿਲਕੁਲ ਜੀ, ਇਹਦੇ ਨਾਲ ਸਾਰਾ ਰੁਜ਼ਗਾਰ ਜੁੜਿਆ ਹੋਇਆ, ਕਿਉਂਕਿ ਸਾਰੇ ਸ਼ਹਿਰ ਦੀ ਆਮਦ ਹੈ ਇਹ।
ਜਿੰਨਾ ਘਾਟ ਦਾ ਇਲਾਕਾ ਹੈ, ਉਹਨੇ ਸ਼ਹਿਰ 'ਚ ਜਾਣ ਵਾਸਤੇ ਇਹ ਉਹਨਾਂ ਦੇ ਕੋਲ ਇੱਕ ਰਸਤਾ ਹੈ, ਜਿਸ ਰਸਤੇ ਦੇ ਜ਼ਰੀਏ ਲੋਕਾਂ ਨੇ ਸ਼ਹਿਰ ਦੇ ਵਿੱਚ ਇਕੱਤਰ ਹੋਣਾ, ਇਕੱਤਰ ਹੋ ਕੇ ਆਪਣਾ ਸਮਾਨ ਖਰੀਦਣਾ, ਆਪਣਾ ਡਾਕਟਰੀ ਸਹਾਇਤਾ ਲੈਣਾ, ਆਪਣੀ ਐਜੂਕੇਸ਼ਨ ਲੈਣੀ ਹੈ। ਇਹ ਸਾਰਾ ਕੁਝ ਇਸ ਰੇਲਵੇ ਗੇਟ ਤੋਂ ਹੀ ਡਿਪੈਂਡ ਕਰਦਾ।
ਨਾਮ ਆ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਕਿ ਰੇਲਵੇ ਫਾਟਕਾਂ ਦੀ ਗੱਲ ਚੱਲ ਰਹੀ ਹੈ ਵੀ ਇਹਨਾਂ ਨੂੰ ਬੰਦ ਕੀਤਾ ਜਾ ਰਿਹਾ ਪੱਕੇ ਤੌਰ ਤੇ, ਕੀ ਇਹ ਗੱਲਾਂ ਨੇ ਜਾਂ ਅਫਵਾਹਾਂ ਨੇ ਜਾਂ ਸੱਚ ਹੈ?
ਇਹ ਜੋ ਅਫਵਾਹ ਹੈ, ਸੱਚ ਵੀ ਹੈਗੀ ਆ, ਕਿਉਂਕਿ ਕੱਲ੍ਹ ਇਹਨਾਂ ਨੇ ਇਹ ਫਾਟਕ ਬੰਦ ਕਰਨ ਦੀ ਕੋਸ਼ਿਸ਼ ਕੀਤੀ ਪੁਲਿਸ ਮੁਲਾਜ਼ਮ ਲਗਾ ਕੇ। ਇਹ ਫਾਟਕ ਪਹਿਲਾਂ ਵੀ 10 ਸਾਲ ਪਹਿਲਾਂ ਇਹਦੇ ਖਿਲਾਫ ਬੰਦ ਕਰਿਆ ਸੀ ਉਹਨਾਂ ਨੇ, ਰੇਲਵੇ ਟਰੈਕ ਤੇ ਇੱਥੇ ਬੰਦ ਕਰਕੇ ਗਾਡਰ ਲਾ ਦਿੱਤੇ ਸੀ, ਪਰ ਇਲਾਕੇ ਦੇ ਮੋਹਤਬਰਾਂ ਨੇ ਇਕੱਠੇ ਹੋ ਕੇ ਉਹ ਗਾਡਰ ਪੱਟ ਕੇ ਦੁਬਾਰਾ ਰਸਤਾ ਚਾਲੂ ਕੀਤਾ ਸੀ। ਔਰ ਇਸ ਦੇ ਵਿੱਚ ਸਾਰੀਆਂ ਪਾਰਟੀਆਂ ਨੇ, ਸਾਰੀਆਂ ਜਥੇਬੰਦੀਆਂ ਨੇ ਬਹੁਤ ਸੰਘਰਸ਼ ਕਰਿਆ। ਪੱਤਰਕਾਰਾਂ ਵੀਰਾਂ ਨੇ ਵੀ ਸਾਡਾ ਬਹੁਤ, ਮੀਡੀਆ ਨੇ ਬਹੁਤ ਸਾਥ ਦਿੱਤਾ ਤਾ। ਇਸ ਕਰਕੇ ਉਸ ਮੌਕੇ ਤੇ ਡੀਸੀ ਜੀਕੇ ਸਿੰਘ ਨੇ ਇਸ ਫਾਟਕ ਦੀ ਸਮੱਸਿਆ ਨੂੰ ਸਮਝਦੇ ਹੋਏ ਕਿ ਲੋਕਾਂ ਦੀ ਇਹ ਮੇਨ ਸਮੱਸਿਆ, ਇਹਨੂੰ ਚਾਲੂ ਰੱਖਿਆ। ਚਾਲੂ ਰੱਖ ਕੇ ਉਹਨਾਂ ਨੇ ਇਹ ਵੀ ਲਿਖ ਕੇ ਵੀ ਦਿੱਤਾ ਸੀ ਵੀ 24 ਪਿੰਡਾਂ ਦਾ ਫਾਟਕ ਆ ਇਹ, ਤੇ ਹੋਰ ਇਲਾਕੇ 'ਚ ਇਹ ਰਸਤਾ ਜਿਹੜਾ ਉਰੇ ਤੇ ਹੋ ਕੇ, ਪਹਿਲਾਂ ਇਹ ਰਸਤਾ ਆਮ ਨੰਗਲ ਨੂੰ, ਕੀਰਤਪੁਰ ਸਾਹਿਬ ਨੂੰ ਇਹੀ ਰਸਤਾ ਚੱਲਦਾ ਸੀ। ਹੁਣ ਜਿਹੜਾ ਇਹ ਹਾਈਵੇ ਲੱਗਿਆ, ਹਾਈਵੇ ਸਾਡੇ ਲੋਕਾਂ ਲਈ ਨਹੀਂ ਲਾਇਆ, ਇਹ ਹਾਈਵੇ ਤਾਂ ਹਿਮਾਚਲ, ਜੰਮੂ ਕਸ਼ਮੀਰ, ਹੋਰ ਬਾਹਰਲੀਆਂ ਸਟੇਟਾਂ ਵਾਸਤੇ ਲਾਇਆ। ਜਦੋਂ ਹਾਈਵੇ ਪਰ ਜਾ ਕੇ ਕੋਈ ਵੀ ਵਾਹਨ ਚੜੂਗਾ ਤਾਂ ਦੱਸੋ ਤਾਂ ਉਹ ਟਕਰਾਊਗਾ ਨਹੀਂ, ਉਹ ਮਰੂਗਾ ਨਹੀਂ ਜਾਂ ਮਾਰੂਗਾ ਨਹੀਂ ਕਿਸੇ ਨੂੰ? ਹਾਈਵੇ ਪਰ 100-100 ਦੀ ਸਪੀਡ ਤੇ ਵਾਹਨ ਚੱਲਦੇ ਆ। ਇੱਕ ਕਿਸੇ ਦਾ ਟਰੈਕਟਰ, ਟਰਾਲੀ ਆ, ਬੱਚਾ ਕੋਈ ਸਾਈਕਲ ਪਰ ਜਾਊਗਾ। ਹਾਈਵੇ ਪਰ ਤਾਂ ਬੰਦ ਕਰਦੇ ਕੋਈ ਦੱਸੋ ਤਾਂ ਅੱਜ ਇਹ ਬਾਜ਼ਾਰ ਦਾ ਰਸਤਾ।
ਪਿੰਡਾਂ ਨੂੰ ਜਿਹੜੇ ਕਨੈਕਟਡ ਰੋਡ ਆ, ਉਹ ਤਾਂ ਸਗੋਂ ਵਧਾਉਣੇ ਚਾਹੀਦੇ ਆ। ਪਿੰਡਾਂ ਦੀ ਜਿਹੜੀ ਟ੍ਰੈਫਿਕ ਆ, ਉਹ ਕਨੈਕਟਡ ਰੋਡਾਂ ਦੇ।
ਵਧਾਉਣੇ ਚਾਹੀਦੇ। ਇਹ ਜਿਹੜੇ ਚਾਰ ਫਾਟਕ ਆ ਮੇਨ ਰੋਪੜ ਸ਼ਹਿਰ ਦਾ, ਕਿੱਡਾ ਬੜਾ ਸ਼ਹਿਰ ਹੈ, ਕਿੱਡੀ ਬੜੀ ਆਵਾਜਾਈ ਆ। ਇਹ 1927 ਤੋਂ ਜਦੋਂ ਵੀ ਰੇਲਵੇ ਟਰੈਕ ਵਿਛਿਆ ਸੀ, ਉਸ ਤੋਂ ਪਹਿਲਾ ਫਾਟਕ, ਸਭ ਤੋਂ ਪਹਿਲਾ ਫਾਟਕ ਇਹ ਆ। ਉਸ ਫਾਟਕ ਨੂੰ ਵੀ ਇਹ ਬੇਸਮਝੀ ਆ ਪ੍ਰਸ਼ਾਸਨ ਦੀ ਵੀ ਆ, ਜੇ ਰੇਲਵੇ ਵਿਭਾਗ ਦੀ ਵੀ ਇਹਨੂੰ ਬੰਦ ਕਰਨਾ ਚਾਹੁੰਦਾ, ਕਿਉਂਕਿ ਬੰਦ ਹੋਣਾ ਨਹੀਂ, ਨਾ ਹੋਣਾ, ਨਾ ਇਹ ਸੋਚਣ।
ਇਹ ਤੁਹਾਡਾ ਕਿਹੜਾ ਪਿੰਡ ਹੈ ਜੀ? ਅਗਰ ਦੇਖਿਆ ਜਾਵੇ ਤਾਂ ਇਲਾਕੇ ਦੇ ਹੋਰ ਕਿੰਨੇ ਕੁ ਪਿੰਡ ਇਸ ਨਾਲ ਪ੍ਰਭਾਵਿਤ ਹੋਣਗੇ?
ਸਾਡੇ ਉਰੇ ਤੇ ਮੇਨ ਅੱਗੇ ਪੈਂਦਾ ਪੁਰਖਾਲੀ, ਗਰੇਵਾਲ, ਅਕਬਰਪੁਰ, ਮਗਰੋੜ ਮਾਜਰੀ ਜੱਟਾਂ, ਰਾਮਪੁਰ ਮਾਜਰੀ, ਠੇਕੇਦਾਰਾ ਮਾਜਰੀ ਤੇ ਚੌਰਮੈਣੀ, ਸਨਾਣਾ, ਬਾਗਵਾਲੀ, ਭੰਗਾਲਾ, ਫਤਿਹਪੁਰ ਤੇ ਖਾਨਪੁਰ, ਹੋਰ ਉੱਪਰ ਹਰੀਪੁਰ ਬਰਦਾਰ ਹੋ ਕੇ ਇਹ ਜਿਹੜੀ ਸੜਕ ਆ ਸਿੱਧੀ ਪੀਜੀਆਈ ਤੱਕ ਜਾ ਕੇ ਪਹੁੰਚਦੀ ਆ। ਕਿਉਂਕਿ ਆਮ ਰੋਡਾਂ ਪਰ ਦੇਖਿਆ, ਸਰਕਾਰਾਂ ਨੇ ਖੁਦ ਆਪ ਵੱਖ-ਵੱਖ ਰੋਡ ਕੱਢ ਕੇ ਲੋਕਾਂ ਦੀ ਸਹੂਲਤਾਂ ਲਈ ਜਿਹੜੀਆਂ ਬਣਾਏ ਆ, ਫਿਰ ਕਿਉਂ ਬਣਾਉਂਦੀ ਆ? ਇਹਨਾਂ ਦਾ ਪੁਰਾਣੇ ਰੋਡਾਂ ਦੇ ਸਰਦਾ ਤਾਂ ਕਿਉਂ ਬਣਾਉਂਦੀ ਆ? ਅੱਜ ਕੱਲ੍ਹ ਟੀ ਪੁਆਇੰਟ ਸਿਸਟਮਾਂ ਤੇ ਇਹਨਾਂ ਨੇ ਨਾਲਾਗੜ੍ਹ ਨੂੰ ਕੱਢਿਆ। ਇਹ ਕੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਅੱਗੇ ਨਾਲੋਂ ਕਿਤੇ ਵੱਧ ਆ, ਕਿਉਂਕਿ ਹਰ ਘਰ ਗੱਡੀ, ਹਰ ਘਰ ਮੋਟਰਸਾਈਕਲ, ਹਰ ਘਰ ਉਹ ਆ। ਬੱਚੇ ਸਕੂਲਾਂ ਦੇ ਵਿੱਚ ਇੱਥੇ ਆਉਂਦੇ ਆ, ਹਜ਼ਾਰ ਹਜ਼ਾਰ ਬੱਚਾ ਇਸ ਫਾਟਕ ਨੂੰ ਬੱਚਾ ਪੜ੍ਹਨੇ, ਸਾਰੇ ਸਕੂਲ ਮੇਨ ਬਾਜ਼ਾਰ ਦੇ ਵਿੱਚ ਆ। ਬੱਚਾ 9 ਵਜੇ ਦੱਸੋ ਕਿਹੜੇ ਟਾਈਮ ਪਹੁੰਚ ਜੂਗਾ ਸਹੀ ਜੇ ਘੁੰਮ ਕੇ ਜਾਊ? ਕਿਉਂਕਿ ਬੱਚਿਆਂ ਦਾ ਇੱਥੇ ਹਾਦਸਾ ਹੋਣ ਦਾ ਵੀ ਡਰ। ਪਹਿਲੇ ਡੀਸੀ ਸਾਹਿਬ ਜੀਕੇ ਨੇ ਸਿੰਘ ਨੇ ਇਹ ਫਾਟਕ ਚਾਲੂ ਰੱਖਿਆ ਤਾਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਹੁਣ ਵੀ ਪ੍ਰਸ਼ਾਸਨ ਦਾ ਧੰਨਵਾਦ ਕਰਾਂਗੇ ਵੀ ਜੇ ਸਾਡੀ ਸਮੱਸਿਆ ਨੂੰ ਸੁਣਦੇ ਹੋਏ ਇਹਨੂੰ ਵਧਾਵੇ ਨਾ।
ਜੇਕਰ ਇਹ ਫਾਟਕ ਬੰਦ ਹੋਣ ਜਾਂਦੇ ਆ ਤਾਂ ਕੀ ਸੰਘਰਸ਼ ਕਰਿਆ ਜਾਵੇਗਾ ਇਲਾਕੇ?
ਇਹਦਾ ਸੰਘਰਸ਼ ਉਸੇ ਤਰ੍ਹਾਂ ਅੱਗੇ 47 ਦੇ ਦਿਨ ਕਰਿਆ, ਉਸੀ ਰੂਪਰੇਖਾ ਉਸੀ ਮੁਤਾਬਕ ਹੋਊਗਾ। ਇਹ ਨਾ ਸਮਝੇ ਵੀ ਇੱਥੇ ਸੰਘਰਸ਼ ਨਹੀਂ ਹੋਊਗਾ, ਕਿਉਂਕਿ ਅਸੀਂ ਆਪਣਾ ਹੱਕ ਲੈ ਕੇ ਰਹਿਣਾ। ਅਸੀਂ ਕਿਸੇ ਦੇ ਕੋਈ ਭੀਖ ਨਹੀਂ ਮੰਗਦੇ ਇਹਨਾਂ ਤੋਂ, ਕਿਉਂਕਿ ਜੇ ਰਸਤਾ ਬੰਦ ਕਰਨਾ ਤਾਂ ਅਸੀਂ ਕਿਸੇ ਵੀ ਹਾਲਤ ਵਿੱਚ ਜਾ ਸਕਦੇ ਹਾਂ, ਇਹਨਾਂ ਦਾ ਸਟੇਸ਼ਨ ਵੀ ਜਾਮ ਕਰ ਸਕਦੇ ਹਾਂ। ਕੋਈ ਇਹੀ ਜਿਹੀ ਗੱਲ ਨਹੀਂ ਵੀ ਇਹ ਕੋਈ ਰੇਲਵੇ ਟਰੈਕ ਨਹੀਂ, ਅਸੀਂ ਸਟੇਸ਼ਨ 'ਤੇ ਬੈਠਾਂਗੇ। ਹਾਂ, ਵੀ ਜੋ ਵੀ ਹੈਗਾ, ਜਦੋਂ ਸਾਡਾ ਰਸਤਾ ਹੀ ਨਹੀਂ ਕੋਈ, ਸਾਡਾ ਜੀਣ ਦਾ ਦੁੱਬਰ ਹੀ ਨਹੀਂ ਰਿਹਾ, ਇੰਨੇ ਇਲਾਕੇ ਨੂੰ ਇਹਨਾਂ ਨੇ ਬੇਰਸਤਾ ਬਣਾਉਣਾ, ਤਾਂ ਇਹ ਕਿਹੜੇ ਉਹ ਗੱਲ ਆ ਵੀ ਇਹਨਾਂ ਦੇ ਵਾਸਤੇ ਚੰਗੀ ਆ। ਪ੍ਰਸ਼ਾਸਨ ਨੂੰ ਇਹੀ ਅਪੀਲ ਆ, ਡੀਸੀ ਸਾਹਿਬ ਨੂੰ ਇਹੀ ਅਪੀਲ ਆ, ਇਹਨੂੰ ਸਮੱਸਿਆ ਨੂੰ ਮੀਡੀਆ ਰਾਹੀਂ ਸੁਣ ਕੇ ਇੱਥੇ ਦਾ ਉਰੇ ਸਰਵਾ ਕਰਵਾ ਕੇ ਮੇਨ ਫਾਟਕਾਂ, ਜਿਹੜੇ ਹੋਰ ਫਾਟਕਾਂ ਦੀਆਂ ਸੜਕਾਂ ਛੋਟੀਆਂ ਹੈ, ਕਈ ਫਾਟਕਾਂ ਪਤਾ ਸਿੰਗਲ ਕਾਰ ਲੰਘਦੀ ਆ, ਉਹ ਸਿੰਗਲ ਕਾਰ ਲੰਘਣ ਦੇ ਕਾਰਨ ਦੱਸੋ ਵੀ ਕਦ ਹੋ ਜੂਗਾ। ਇਹਦੇ ਨਾਲ ਤਾਂ ਸ਼ਹਿਰ ਨੂੰ ਬਹੁਤ ਟ੍ਰੈਫਿਕ ਦੀ ਭਾਰੀ ਸਮੱਸਿਆ ਖੜੀ ਹੋ ਜਾਣੀ ਜੇ ਇਹ ਫਾਟਕ ਬੰਦ ਕਰਿਆ।